ਰਿਕਾਰਡ ਹੋ ਰਿਹਾ ਹੈ ਪੱਤਰਕਾਰ ਨਾਲ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਦੇਖੋ, ਕੱਲ ਸਾਡੇ ਜੰਮੂ ਕਸ਼ਮੀਰ ਵਿੱਚ ਚਾਰ ਜਵਾਨ ਸ਼ਹੀਦ ਹੋ ਗਏ। ਉਹ ਕਿਹਨਾਂ ਨੇ ਕੀਤੇ? ਅੱਤਵਾਦੀਆਂ ਨੇ, ਜਿਹੜੇ ਪਾਕਿਸਤਾਨ ਦੇ ਤੋਂ ਆ ਕੇ ਲੋਕਾਂ ਦੀ ਜਿਹੜੀ ਸੋਚ ਆ, ਪਾਕਿਸਤਾਨ ਦੀ ਸੋਚ ਆ ਜਾਂ I S I ਸੋਚ ਆ। ਸਾਨੂੰ ਕਿੰਨਾ ਦੁੱਖ ਆ ਜਿਹੜੇ ਅੱਤਵਾਦੀ ਜਿਹੜੇ ਅੱਤਵਾਦੀ ਸਾਡੇ
ਅਕਲ ਹੈ ਨਹੀਂ ਤੈਨੂੰ, ਦੇਖ ਲਿਆ ਸਾਬ ਲਾ ਲਿਆ।
ਬਾਰਡਰ ਸਿਕਿਉਰਿਟੀ ਫੋਰਸ ਜਾਂ ਆਰਮੀ ਨੂੰ ਸ਼ਹੀਦ ਕਰਦੇ ਆ, ਸਾਨੂੰ ਬੜਾ ਦੁੱਖ ਆ। ਮੈਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਜਾਂ ਕੇਂਦਰ ਸਰਕਾਰ ਅਮਿਤ ਸ਼ਾਹ ਜੀ ਨੂੰ, ਕੇਂਦਰੀ ਗ੍ਰਹਿ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਵਾਂ ਵੀ ਅੱਤਵਾਦ ਖਤਮ ਕਰ ਦਿਓ। ਜਿਹੜੇ ਸਾਡੇ ਫੌਜੀ ਜਵਾਨ ਸ਼ਹੀਦ ਹੋ ਰਹੇ ਆ, ਸਾਨੂੰ ਬੜਾ ਦੁੱਖ ਆ, ਲੇਕਿਨ ਜਿਹੜੇ ਵੈਸ਼ਨੋ ਦੇਵੀ ਮਾਤਾ ਤੇ ਸੰਗਤ ਦੇ ਤੌਰ ਤੇ ਜਾ ਰਹੇ, ਦਰਸ਼ਨ ਕਰਨ ਜਾ ਰਹੇ ਆ, ਉਹਨਾਂ ਤੇ ਹਮਲਾ ਕੀਤਾ ਜਾ ਰਿਹਾ ਅੱਤਵਾਦੀਆਂ ਵੱਲੋਂ, ਇਹ ਵੀ ਸਾਨੂੰ ਬਰਦਾਸ਼ਤ ਨਹੀਂ ਹੈਗਾ, ਕਿਉਂਕਿ ਸਾਡੇ ਉਹ ਭਰਾ ਨੇ ਸਾਰੇ, ਚਾਹੇ ਸਨਾਤਨੀ ਨੇ, ਚਾਹੇ ਏ, ਚਾਹੇ ਬੀ, ਚਾਹੇ ਸੀ, ਸਾਰੇ ਅਸੀਂ ਭਰਾ ਵਾਂ। ਲੇਕਿਨ ਜਿਹੜਾ ਸਾਡੇ ਬੱਚਿਆਂ ਨੂੰ ਨਹੀਂ ਬਖਸ਼ਿਆ ਜਾ ਰਿਹਾ, ਇਹ ਅੱਤਵਾਦੀਆਂ ਵੱਲੋਂ ਜਿਹੜੀ ਇਹਦੀ ਅਸੀਂ ਨਿੰਦਾ ਕਰਦੇ ਹਾਂ। ਅੱਤਵਾਦੀਆਂ ਨੂੰ ਫੜ ਕੇ ਫਾਂਸੀ ਦੇਣੀ ਚਾਹੀਦੀ ਆ। ਜਿਹੜੇ ਪਾਕਿਸਤਾਨੀ ਸੋਚ ਵਾਲੇ ਅੱਤਵਾਦੀ ਆ ਨਾ, ਸਾਡੇ ਜੰਮੂ ਕਸ਼ਮੀਰ ਵਿੱਚ ਆ ਕੇ ਸਾਡੀ ਜਿਹੜੀ ਨੌ ਮਾਹ ਦਾ ਰਿਸ਼ਤਾ ਜਿਹੜਾ ਆਮ ਆਮ ਲੋਕਾਂ ਦਾ, ਇਹ ਭੜਕਾ ਕੇ ਭੇਜ ਰਿਹਾ, I S I ਭੜਕਾ ਕੇ ਭੇਜ ਰਿਹਾ। ਉਹਨਾਂ ਨੂੰ ਚੁਣ ਚੁਣ ਕੇ ਮਾਰਨਾ ਚਾਹੀਦਾ ਅੱਤਵਾਦੀਆਂ ਨੂੰ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਛਪੰਜਾ ਇੰਚ ਵਾਲੀ ਛਾਤੀ ਦਿਖਾਉਣੀ ਚਾਹੀਦੀ ਆ, ਕਿਉਂਕਿ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਆ। ਜੇ ਕੋਈ ਹੁਣ ਅਮਰਨਾਥ ਯਾਤਰਾ ਤੇ ਆ, ਜੇ ਉੱਥੇ ਹਾਈ ਅਲਰਟ ਕੀਤਾ ਹੋਇਆ ਤੇ ਲੇਕਿਨ ਉੱਥੇ ਵੀ ਸੁੱਖ ਸ਼ਾਂਤੀ ਰਹਿਣੀ ਚਾਹੀਦੀ ਆ, ਕਿਉਂਕਿ ਜਿਹੜੇ ਮਨਸੂਬੇ ਆ ਵਿਦੇਸ਼ੀ ਤਾਕਤਾਂ ਦੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਪਊਗਾ।
ਜਿਹੜਾ ਪਿਛਲੇ ਦਿਨੀ ਜਿਹੜਾ ਅਹ, ਜੰਮੂ ਕਸ਼ਮੀਰ 'ਚ ਵੀ ਹੁਣ ਦੱਸਿਆ ਜਾ ਰਿਹਾ ਕਿ ਜਿਹੜੇ ਚਾਰ ਅੱਤਵਾਦੀ ਮਾਰੇ ਆ।
ਨਹੀਂ, ਮੈਂ ਇਹ ਤਾਂ ਕਹਿਣਾ ਵਾ, ਜੰਮੂ ਕਸ਼ਮੀਰ ਬਾਰਡਰ ਸਿਕਿਉਰਿਟੀ ਫੋਰਸ ਆਰਮੀ ਦਾ ਬਹੁਤ ਬੜਾ ਵੱਡਾ ਪੰਨਾ, ਜਿਹੜਾ ਇਹਨਾਂ ਅੱਤਵਾਦੀਆਂ ਨੂੰ ਚੁਣ ਚੁਣ ਕੇ ਮਾਰ ਰਿਹਾ। ਅਗਰ ਸਾਡੀ ਲੋੜ ਆ ਬੀ ਐਸ ਐਫ ਆਰਮੀ ਨੂੰ, ਅਸੀਂ ਜਾਣ ਨੂੰ ਤਿਆਰ ਆ। ਜੇ ਸਾਡੇ ਜੇ ਸਾਡੇ ਗੋਲੀ ਇੱਕ ਵੱਜਦੀ ਆ, ਦਸ ਵਜੇ, ਅਸੀਂ ਉਹ ਤੱਕ ਨਹੀਂ ਕਰੂ ਸਾਡਾ ਪਰਿਵਾਰ, ਅਸੀਂ ਮਰਨ ਨੂੰ ਤਿਆਰ ਆ, ਕੋਈ ਗੱਲ ਨਹੀਂ।
ਮਤਲਬ ਜੈਡ ਤੁਹਾਨੂੰ ਜੈਡ ਸਿਕਿਉਰਿਟੀ ਮਿਲੀ ਹੈ, ਤੁਸੀਂ ਖੁਦ ਸਿਕਿਉਰਿਟੀ ਦਿੱਤੀ, ਤੁਸੀਂ ਕਹਿੰਦੇ ਨਹੀਂ ਮਰਨ ਤਿਆਰ।
ਇਹ ਤੁਸੀਂ ਨਹੀਂ ਦਿੱਤੀ, ਨਾ ਮੈਂ ਮੰਗੀ ਆ, ਇਹ ਸਰਕਾਰਾਂ ਦਿੰਦੀਆਂ ਨੇ।
ਉਹੀ ਕਹਿੰਦਾ ਵੀ ਸਿਕਿਉਰਿਟੀ ਵਾਲਾ ਹੀ ਬੰਦਾ ਲੜਨ ਜਾਊਗਾ।
ਇਹ ਬਾਰ-ਬਾਰ ਬਾਰ-ਬਾਰ ਸਿਕਿਉਰਿਟੀ ਸਿਕਿਉਰਿਟੀ ਨਾ ਕਰਿਆ ਕਰੋ। ਮੈਂ ਪੱਤਰਕਾਰ ਭਰਾਵਾਂ ਨੂੰ ਵੀ ਕਹਿਣਾ ਵਾ, ਸਰਕਾਰ ਨੂੰ ਜਾ ਕੇ ਕਹੋ ਵੀ ਇਹਨੇ ਕਿਉਂ ਦਿੱਤੀ ਆ, ਇਹਦੀ ਖੋਲੋ। ਇਹ ਇਹ ਸ਼ਿਵ ਸੈਨਾ ਵਾਲੀਆਂ ਗੱਲਾਂ ਨਾ ਕਰੋ।
ਅਸੀਂ ਖੋਹਣ ਨੂੰ ਨਹੀਂ ਕਹਿ ਰਹੇ, ਤੁਸੀਂ ਕਹਿੰਦੇ ਜੇ ਸਾਡੀ ਲੋੜ ਆ, ਤੁਸੀਂ ਕਹਿੰਦੇ ਸਿਕਿਉਰਿਟੀ ਵਾਲੇ ਬੰਦੇ ਕਿੱਦਾਂ ਲੜਨ ਜਾਣਗੇ, ਮੈਨੂੰ ਦੱਸੋ।
ਜਿਹੜੇ ਸ਼ਿਵ ਸੈਨਾ ਭਾਜੀ, ਇਹ ਬਾਰ-ਬਾਰ ਨਾ ਸਿਕਿਉਰਿਟੀ ਸਿਕਿਉਰਿਟੀ, ਜਾਂ ਤਾਂ ਤੁਸੀਂ ਆਪ ਗਨਮੈਨ ਲੈ ਲਓ ਜਾ ਕੇ, ਵੀ ਸੀਪੀ ਸਾਹਿਬ ਨੂੰ ਕਹੋ ਵੀ ਮਨੋਜ ਹੀਰੇ ਨੂੰ ਦੋ ਗਨਮੈਨ ਦੇ ਦਿਓ, ਲੈ ਲਓ ਜਾ ਕੇ ਉੱਥੋਂ ਗਨਮੈਨ। ਇਹ ਮੇਰੇ ਨਾਲ ਸਿਕਿਉਰਿਟੀ ਵਿਸ਼ੇ ਨਾਲ ਗੱਲ ਕਰਿਆ ਕਰੋ, ਸਰਕਾਰ ਨਾਲ ਗੱਲ ਕਰੋ।
ਉਹ ਜਦੋਂ ਜਿਹੜੀ ਜਿਹੜੀਆਂ ਕੰਮ ਜਿਹੜੇ ਕੰਮ ਸਰਕਾਰ ਕਰਦੀ ਹੈ, ਫਿਰ ਤੁਸੀਂ ਉਹ 'ਚ ਕਿਉਂ ਬੋਲਦੇ ਹੋ?
ਨਹੀਂ ਨਹੀਂ, ਅਸੀਂ ਚੂੜੀਆਂ ਪਾ ਲਈਏ? ਸਾਡੇ ਫੌਜੀ ਜਵਾਨ ਸ਼ਹੀਦ ਹੋ ਰਹੇ ਆ, ਇਨਸਾਨ ਸ਼ਹੀਦ ਹੋ ਰਹੇ ਆ, ਕੀ ਉਹਨਾਂ ਬਾਰੇ ਬਾਰੇ ਬੋਲੀਏ ਨਾ? ਉਹ ਚੂੜੀਆਂ ਪਾ ਲਈਏ, ਸਲਵਾਰਾਂ ਪਾ ਲਈਏ?
ਨਹੀਂ, ਸਲਵਾਰਾਂ ਨਹੀਂ ਪਾਣੀਆਂ, ਪਰ ਜਿਹੜੀ ਜਿਹੜੀ
ਫਿਰ ਫਿਰ ਤੁਸੀਂ ਇਨਸਾਨ ਹੋ। ਜੇ ਕੋਈ ਬੰਦਾ, ਇੱਕ ਮਿੰਟ, ਜੇ ਤੁਹਾਡਾ ਕੋਈ ਰਿਸ਼ਤੇ ਮਰ ਜਾਂਦਾ ਜਾਂ ਗੁਆਂਢੀ ਮਰ ਜਾਂਦਾ, ਉਹਦੇ ਸੰਸਕਾਰ ਤੇ ਵੀ ਨਾ ਜਾਓ? ਮੈਂ ਤੁਹਾਨੂੰ ਕਹੂੰਗਾ, ਸੰਸਕਾਰ ਤੇ ਵੀ ਨਾ ਜਾਓ।
law law and order ਨਾ ਪ੍ਰਾਈਵੇਟ ਬੰਦਾ ਜੰਗ ਲੜਨ ਜਾ ਸਕਦਾ?
ਸੰਸਕਾਰ ਤੇ ਨਾ ਜਾਓ। ਮੈਂ ਤੁਹਾਨੂੰ ਇਹ ਕਹਿ ਰਿਹਾ, ਸੰਸਕਾਰ ਤੇ ਵੀ ਨਾ ਜਾਓ ਕਿਸੇ ਦੇ, ਜਦੋਂ ਤੁਸੀਂ ਗੱਲਾਂ ਹੀ ਇਹੋ ਜਿਹੀਆਂ ਕਰਨੀਆਂ ਨੇ।
ਲਾਅ ਐਂਡ ਆਰਡਰ ਨਾਲ ਲਾਅ ਐਂਡ ਆਰਡਰ ਨਾਲ ਪ੍ਰਾਈਵੇਟ ਬੰਦਾ ਜੰਗ ਲੜਨ
ਮੈਂ ਮਨੋਜ ਹੀਰਾ ਜੀ, ਤੁਹਾਡੀ ਜਿਹੜੀ ਮਨ ਦੀ ਸੋਚ ਆ ਸਾਡੇ ਪ੍ਰਤੀ, ਤੁਹਾਡੇ ਪ੍ਰਤੀ ਜ਼ਹਿਰ ਆ ਤੁਹਾਡੇ ਮਨ ਦੇ ਵਿੱਚ। ਮੈਂ ਤੁਹਾਡੇ ਅੱਜ ਵੀ ਕਹੂੰ, ਕੱਲ੍ਹ ਵੀ ਕਹੂੰ, ਪਰਸੋਂ ਵੀ ਕਹੂੰ, ਸਾਡੇ ਪ੍ਰਤੀ।
ਤੁਹਾਡੇ ਪ੍ਰਤੀ ਉਹ ਕਿਉਂ?
ਇਹ ਮੈਨੂੰ ਨਹੀਂ ਪਤਾ, ਇਹ ਤੁਸੀਂ ਦੇਖੋ, ਜਦ ਪਰਮਾਤਮਾ ਨੂੰ ਜਿਹੜੀ ਮਾਂ ਚਿੰਤਪੁਰਨੀ ਤੁਸੀਂ ਮੰਨਦੇ ਹੋ, ਉਹਨੂੰ ਪੁੱਛੋ ਵੀ ਸਾਡੇ ਪ੍ਰਤੀ ਤੁਹਾਡੇ ਕਿਉਂ ਜ਼ਹਿਰ ਆ।
ਹਾਂਜੀ, ਮੈਂ ਮੈਂ ਮੇਰੇ ਇੱਕ ਸਵਾਲ ਦਾ ਜਵਾਬ ਤਾਂ ਚਲੋ ਕਲਪ ਖਾਲੀ ਜਾਂਦੇ ਹੋ।
ਮੈਂ ਕਲਪਨਾ ਨਹੀਂ, ਮੈਂ ਇਨਸਾਨੀਅਤ ਤੌਰ ਤੇ ਗੱਲ ਕਰਦਾ ਵਾਂ।
ਮੈਂ ਇਹ ਗੱਲ ਕਹਿੰਦਾ, ਲਾਅ ਐਂਡ ਆਰਡਰ ਦੇ ਹਿਸਾਬ ਨਾਲ ਬਾਰਡਰ ਦੇ ਫੌਜੀਆਂ ਤੋਂ ਸਿਵਾਏ ਕੋਈ ਲੜ ਸਕਦਾ?
ਕਿਉਂ ਅਸੀਂ ਉਹਨਾਂ ਸਪੋਰਟ ਤਾਂ ਕਰ ਸਕਦੇ ਜਾ ਕੇ,
ਜੀ, ਤੇ ਉੱਥੇ ਜਿੱਥੇ ਤੁਸੀਂ ਸਿਰਫ ਸ਼ਬਦਾਂ ਰਾਹੀਂ ਸਪੋਰਟ ਕਰ ਸਕਦੇ ਹੋ, ਜਦ ਕੰਮ ਸਾਰਾ ਸਰ ਜਦ ਕੰਮ ਸਾਰਾ ਸਰਕਾਰ ਨੇ ਕਰਨਾ, ਫਿਰ ਤੁਸੀਂ ਹਮੇਸ਼ਾ
ਸ਼ਬਦਾਂ ਖੜ ਵੀ ਖੜ ਵੀ ਸਕਦੇ ਹਾਂ ਅਸੀਂ ਜਾ ਕੇ ਉੱਥੇ। ਨਹੀਂ, ਜਿਹੜਾ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਆ ਉੱਥੇ, ਉਹ ਵੀ ਬੋਲ ਦਿਆ ਕਰੋ ਵੀ ਉਹ ਗਲਤ ਕਰਦੇ।
ਕਿਹੜਾ
ਕਿਹੜਾ ਰੋਜ਼ ਤੁਸੀਂ ਸੋਸ਼ਲ ਮੀਡੀਆ ਵੀਡੀਓ ਦੇਖਦੇ ਹੋ, ਤਿਰੰਗੇ ਝੰਡੇ ਸਾਡੇ ਭਾਰਤ ਦਾ ਅਪਮਾਨ ਕਰਦੇ ਆ, ਕਿੱਥੇ ਕਰਦੇ?
ਕਿੱਥੇ ਕਿੱਥੇ ਕਰ ਰਹੇ ਨੇ?